ਟਾਈਮ ਦੀ ਜੇ ਗੱਲ ਕਰੀਏ ਤਾਂ 3:36 ਹੋ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਸਾਰੀ ਮੰਡੀ ਬੰਦ ਕਰਾਤੀ ਆ ਤੇ ਲੋਕ ਹਨੇਰੀ ਨੂੰ ਆਪਦੇ ਘਰਾਂ ਨੂੰ ਜਾ ਰਹੇ ਆ। ਪਹਿਲਾਂ ਇੱਥੋਂ ਦੀ ਲੰਘਣ ਨੂੰ ਥਾਂ ਨਹੀਂ ਹੁੰਦਾ ਸੀਗਾ ਜੀ, ਗੱਡੀ ਦਾ ਕੀ ਮੋਟਰਸਾਈਕਲ ਨਹੀਂ ਲੰਘਦਾ ਸੀ, ਕਿਉਂ ਸਾਈਡਾਂ ਤੇ ਰੇਹੜੀਆਂ ਹੁੰਦੀਆਂ ਸੀਗੀਆਂ ਗੋਲ ਗੱਪਿਆਂ ਵਾਲੀਆਂ, ਦਹੀਂ ਭੱਲੇ ਵਾਲੀਆਂ। ਕੋਟਕਪੂਰਾ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ। ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਕੋਟਕਪੂਰਾ ਚੌਂਕ ਆ ਗਿਆ। ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਮੌਜੂਦ ਆ ਆਪਾਂ ਕੋਟਕਪੂਰਾ ਪੁਰਾਣੀ ਦਾਣਾ ਮੰਡੀ ਦੇ ਵਿੱਚ ਤੇ ਅੱਜ ਤਰੀਕ ਹੈਗੀ ਆ ਬਾਈ ਜੀ 10 ਤੇ ਟਾਈਮ ਦੀ ਜੇ ਗੱਲ ਕਰੀਏ ਤਾਂ 3:36 ਹੋ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਸਾਰੀ ਮੰਡੀ ਬੰਦ ਕਰਾਤੀ ਆ ਤੇ ਲੋਕ ਹਨੇਰੀ ਨੂੰ ਆਪਦੇ ਘਰਾਂ ਨੂੰ ਜਾ ਰਹੇ ਆ। ਜੇ ਵਿਖਾਉਣੇ ਤੁਹਾਨੂੰ ਸਾਰੀ ਮੰਡੀ ਦਾ ਹਾਲ, ਜਿਹੜੀਆਂ ਦੁਕਾਨਾਂ ਸਾਰੀਆਂ ਬੰਦ ਹੋ ਗਈਆਂ ਤੇ ਜੇ ਰੇਹੜੀਆਂ ਦੀ ਗੱਲ ਕਰੀਏ ਤਾਂ ਬਸ ਰੇਹੜੀਆਂ ਵੀ ਸਬਜ਼ੀ ਵਾਲੀਆਂ ਲੱਗੀਆਂ ਹੀ ਪਈਆਂ ਆ। ਦੁਕਾਨਾਂ ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਬਾਜ਼ਾਰ ਜਿਹੜਾ ਬੰਦ ਕਰਾਇਆ ਗਿਆ। ਦੇਖ ਸਕਦੇ ਹੋ ਜੀ ਮੰਡੀ ਦੇ ਵਿੱਚ ਕੋਟਕਪੂਰਾ ਦਾਣਾ ਮੰਡੀ ਦੇ ਵਿੱਚ ਮੌਜੂਦ ਆ। ਲਓ ਬਈ ਦੋਸਤੋ, ਦੇਖ ਸਕਦੇ ਹੋ ਤੁਸੀਂ ਲੋਕ ਜਿਹੜੀ ਸਬਜ਼ੀ ਲਈ ਜਾਂਦੇ ਆ ਤੇ ਦੁਕਾਨਾਂ ਤਾਂ ਬੰਦ ਹੋ ਗਈਆਂ, ਬਸ ਰੇਹੜੀਆਂ ਵਾਲਾ ਵੀ ਕੰਮ। ਲਓ ਬਈ ਦੋਸਤੋ, ਵੇਖ ਸਕਦੇ ਹੋ ਕੋਟਕਪੂਰਾ ਦਾਣਾ ਮੰਡੀ ਦੇ ਤੁਹਾਨੂੰ ਦਿਖਾ ਰਹੇ ਆ ਵਿਊ। 3:43 ਹੋ ਗਏ ਜੀ। ਦੁਕਾਨਾਂ ਜਿਹੜੀਆਂ ਬੰਦ ਕਰਾਤੀਆਂ ਤੇ ਰੇਹੜੀਆਂ ਹਜੇ ਲੱਗੀਆਂ ਸਬਜ਼ੀ ਵਾਲੀਆਂ, ਬਸ ਇਹ ਵੀ ਜਾਣ ਵਾਲੀ ਹੈ ਤੇ ਲੋਕ ਆਪਦੀਆਂ ਸਬਜ਼ੀਆਂ ਲੈ ਕੇ ਘਰੋਂ ਘਰੀ ਜਾਈ ਜਾਂਦੇ ਆ। ਦੇਖ ਸਕਦੇ ਹੋ ਤੁਸੀਂ ਦੁਕਾਨਾਂ ਸਾਰੀਆਂ ਬੰਦ ਆ ਬਈ, ਬਾਜ਼ਾਰ ਵੀ ਸਾਰਾ ਬੰਦ ਆ। ਆ ਗਏ ਮੁਲਾਜ਼ਮ।
ਕੋਟਕਪੂਰਾ ਪੁਰਾਣੀ ਦਾਣਾ ਮੰਡੀ ਚੋਂ ਅਸੀਂ ਨਿਕਲ ਚੁੱਕੇ ਹਾਂ ਤੇ ਦੇਖ ਸਕਦੇ ਹੋ ਤੁਸੀਂ ਸਾਰੀਆਂ ਦੁਕਾਨਾਂ ਬੰਦ ਕਰਾਤੀਆਂ, ਜਮਾਂ ਵੇਹਲ ਪੈ ਗਈ ਹੈ ਜੀ। ਲੋਕ ਆਪਦਾ ਸਮਾਨ ਲਿਆ ਕੇ ਲਿਜਾ ਕੇ ਤੇ ਘਰੋਂ ਘਰੀ ਜਾਈ ਜਾਂਦੇ ਲੈ ਕੇ। ਸਾਰੇ ਜਾਣੇ ਆਪਣੇ ਘਰੋਂ ਘਰੀ ਰਹੋ, ਸੇਫ ਰਹੋ। ਰਾਤ ਨੂੰ ਕੋਈ ਵੀ ਲਾਈਟ ਜਗਦੀ ਨਾ ਰੱਖੋ।
ਚੱਲ।
ਬੜੇ ਬੋਲ ਨਹੀਂ ਕੁਛ।
ਕੋਟਕਪੂਰਾ ਮੰਡੀ ਬਾਈ ਜਮਾਂ ਸ਼ਾਂਤੀ ਮਾਹੌਲ ਕਰਾਤਾ ਪੁਲਿਸ ਵਾਲਿਆਂ ਨੇ ਕਹਿ ਕੇ ਬਾਈ। ਵੇਖੋ, ਸਿੰਗਲ ਦੁਕਾਨ ਵੀ ਨਹੀਂ ਤੁਹਾਨੂੰ ਕੋਈ ਜਿਹੜੀ ਖੁੱਲੀ ਦਿਸੂਗੀ। ਆਹ ਰੇਹੜੀਆਂ ਰੂੜੀਆਂ ਵਾਲੇ ਹੈਗੇ ਆ, ਇਹਨਾਂ ਨੂੰ ਵੀ ਪੁਲਿਸ ਚੁਕਾਈ ਜਾਂਦੀ ਹੈ। ਆਹ ਵੇਖੋ, ਸਾਰੇ ਨਿਕਲ ਗਏ ਬਾਈ ਬਹਿ ਬਹਿ।
ਆਹ ਤਾਂ ਬਾਈ ਗੰਢੇ ਲੈ ਗਿਆ, ਰਾਸ਼ਨ 2 ਮਹੀਨਿਆਂ ਦਾ ਹੀ, ਦੋ ਗੱਟੇ।
ਆਹ ਵੇਖੋ, ਸਾਰੀਆਂ ਦੁਕਾਨਾਂ ਸ਼ਟਰ ਹੋ ਗਏ। ਇਹ ਜਮਾਂ ਲਾਕਡਾਊਨ ਵਾਲਾ ਹਾਲ ਹੋ ਗਿਆ।
ਆਹ ਢੋਡਾ ਵਾਲਿਆਂ ਦੀ ਦੁਕਾਨ ਆ ਗਈ ਬਈ, ਇਹ ਵੀ ਬੰਦ ਪਈ ਹੈ।
ਵੇਖੋ ਬਾਈ, ਕੋਟਕਪੂਰਾ ਮੰਡੀ ਸਾਰੀ ਸਿੰਗਲ ਦੁਕਾਨ ਵੀ ਨਹੀਂ ਬਈ ਖੁੱਲੀ ਹੈਗੀ ਮੰਡੀ ਦੀ।
ਤੇ
ਚੱਲ।
ਪਹਿਲਾਂ ਇੱਥੋਂ ਦੀ ਲੰਘਣ ਨੂੰ ਥਾਂ ਨਹੀਂ ਹੁੰਦਾ ਸੀਗਾ ਜੀ, ਗੱਡੀ ਦਾ ਕੀ ਮੋਟਰਸਾਈਕਲ ਵੀ ਲੰਘਦਾ ਸੀ, ਕਿਉਂ ਸਾਈਡਾਂ ਤੇ ਰੇਹੜੀਆਂ ਹੁੰਦੀਆਂ ਸੀਗੀਆਂ ਗੋਲ ਗੱਪਿਆਂ ਵਾਲੀਆਂ, ਦਹੀਂ ਭੱਲੇ ਵਾਲੀਆਂ, ਟਿੱਕੀ ਟੁੱਕੀ ਵਾਲੀਆਂ, ਤੇ ਇੰਨਾ ਯਾਨੀ ਲੋਕ ਬਾਜ਼ਾਰ ਦੇ ਵਿੱਚ ਹੁੰਦੇ ਸੀ। ਤੇ ਆਹ ਤੁਸੀਂ ਦੇਖ ਸਕਦੇ ਹੋ ਬਿਲਕੁਲ ਬਾਜ਼ਾਰ ਵਿਹਲਾ ਪਿਆ। ਅੱਜ ਜਿਹੜਾ ਕੀਤਾ ਗਿਆ 1:30 ਵਜੇ ਮੈਸੇਜ ਆਇਆ ਸੀ, Faridkot, ਸਾਦਿਕ, ਕੋਟਕਪੂਰਾ ਸਾਰੀਆਂ ਦੁਕਾਨਾਂ ਬੰਦ ਕਰਾ ਦਿੱਤੀਆਂ ਗਈਆਂ। ਆਹ ਦੇਖ ਸਕਦੇ ਹੋ ਤੁਸੀਂ ਜੀ, ਕੋਟਕਪੂਰਾ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ। ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਕੋਟਕਪੂਰਾ ਚੌਂਕ ਆ ਗਿਆ। ਕੋਟਕਪੂਰੇ ਤੁਹਾਨੂੰ ਵਿਖਾਉਣੇ ਆ ਕੋਟਕਪੂਰੇ ਦਾ ਮਾਹੌਲ। ਦੁਕਾਨਾਂ ਜਿਹੜੀਆਂ ਬੰਦ ਕਰਾ ਦਿੱਤੀਆਂ ਗਈਆਂ, ਲੋਕ ਆਪਦੇ ਘਰੋਂ ਘਰੀ ਜਾਈ ਜਾਂਦੇ ਆ ਆਪਦਾ ਜੋ ਵੀ ਸਬਜ਼ੀ ਰਾਸ਼ਨ ਲੈ ਕੇ। ਆਹ ਦੇਖ ਸਕਦੇ ਹੋ ਜੀ, ਹਰ ਇੱਕ ਨੂੰ
ਆਪਣੀ ਜਾਨ ਪਿਆਰੀ ਹੈ।
ਜਾਨ ਪਿਆਰੀ ਹੈ ਤੇ ਆਪਦਾ ਘਰੇ ਰਹੋ, ਸੇਫ ਰਹੋ। ਕੋਈ ਵੀ ਜਿਵੇਂ ਬਲਬ ਆ ਜਾਂ ਕੋਈ ਟਿਊਬ ਆ, ਜਗਦੀ ਨਾ ਰੱਖੋ। ਜਿਵੇਂ ਕਹਿ ਰਹੇ ਆ ਮੁਲਾਜ਼ਮ, ਉਸੇ ਤਰ੍ਹਾਂ ਤੁਸੀਂ ਵੀ ਕੋਆਪਰੇਟ ਕਰੋ, ਕਿਉਂਕਿ ਜਿਹੜਾ ਇਹ ਸਮਾਂ ਹੈ ਤਾਂ ਮਾੜਾ ਹੀ ਹੈ।
ਕੋਆਪਰੇਟ ਕਰੋ ਉਹਨਾਂ ਨਾਲ।